ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਪੁਲ ਚਾਲੂ ਕਰੋ! ਚਾਲੂ ਕਰੋ, ਚਾਲੂ ਕਰੋ! ਸਾਡਾ ਪੁਲ ਚਾਲੂ ਕਰੋ! ਚਾਲੂ ਕਰੋ, ਚਾਲੂ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਿਛਲੇ 20 ਦਿਨਾਂ ਤੋਂ ਪੁਲ ਬਿਲਕੁਲ ਕੰਪਲੀਟ ਹੋ ਚੁੱਕਿਆ। ਪਿਛਲੇ 2-2.5 ਮਹੀਨਿਆਂ ਤੋਂ ਪੁਲ ਦੇ ਵਿੱਚ ਛੋਟੇ ਛੋਟੇ ਕੰਮ, ਜਿਵੇਂ ਪੋਲਾਂ ਦਾ ਕੰਮ, ਬਿਜਲੀ ਦਾ ਬਲਬਾਂ ਦਾ ਕੰਮ ਜਾਂ ਉਹਨੂੰ ਯੈਲੋ ਪੱਟੀ, ਵਾਈਟ ਪੱਟੀ ਵਿਛਾਉਣ, ਛੋਟੇ ਛੋਟੇ ਕੰਮ ਪਿਛਲੇ 2 ਮਹੀਨਿਆਂ ਤੋਂ ਚੱਲ ਰਹੇ ਹੈ। ਸਰਕਾਰ ਦੀ ਨਲਾਇਕੀ ਹੈ, ਪ੍ਰਸ਼ਾਸਨ ਦੀ ਨਲਾਇਕੀ ਹੈ। ਇਹਨਾਂ ਨੇ 2.5-3 ਮਹੀਨਿਆਂ ਤੋਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਹੋਇਆ ਹੈ। ਕਿਸੇ ਨੇ ਬਿਮਾਰ ਹੋ ਗਿਆ, ਕਿਸੇ ਨੇ ਬੱਚਿਆਂ ਨੇ ਟਿਊਸ਼ਨ ਜਾਣਾ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਇੱਥੋਂ ਟੱਪ ਕੇ ਜਾਣ ਤੇ 10 ਮਿੰਟ ਲੱਗਦੇ ਆ, ਉੱਤੋਂ ਦੀ ਘੁੰਮ ਕੇ ਆਉਣ ਤੇ 35-40 ਮਿੰਟ ਲੱਗਦੇ ਆ। ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ ਹੈ। 2 ਸਾਲਾਂ ਦਾ ਇਹਦਾ ਟਾਈਮ ਸੀ, 2 ਸਾਲਾਂ ਦੀ ਬਜਾਏ ਬਲਕਿ ਇਹਨੂੰ 1.5 ਸਾਲ 'ਚ ਕੰਪਲੀਟ ਕਰਨਾ ਚਾਹੀਦਾ ਸੀ ਔਰ ਜਿਹੜਾ ਇਹਨਾਂ ਨੇ 3 ਸਾਲਾਂ ਦੇ ਵਿੱਚ ਕੰਪਲੀਟ ਕੀਤਾ ਹੈ। ਅੱਜ ਮੁਲਤਾਨੀਆ ਰੋਡ ਦੇ ਸਾਰੇ ਲੋਕ ਇਕੱਠੇ ਹੋ ਕੇ ਇਹਨੂੰ ਚਾਲੂ ਕਰਾਉਣ ਵਾਸਤੇ ਧਰਨਾ ਦਿੱਤਾ ਹੈ। ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਬਠਿੰਡੇ ਸ਼ਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਆ ਕੇ ਅਸੀਂ ਜੇ ਅੱਜ ਇਹ ਕਰਨਗੇ ਤਾਂ ਠੀਕ ਹੈ, ਨਹੀਂ ਕੱਲ ਨੂੰ ਅਸੀਂ ਜਿਵੇਂ ਇਹ ਸਾਰੇ ਮੁਲਤਾਨੀਆ ਰੋਡ ਦੇ ਲੋਕ ਕਹਿਣਗੇ, ਇੱਥੋਂ ਦੇ ਵਸਿੰਦੇ ਕਹਿਣਗੇ ਔਰ ਉਹਨਾਂ ਦੇ ਮੁਤਾਬਕ ਅਸੀਂ ਜੋ ਅਗਲਾ ਫੈਸਲਾ ਲਵਾਂਗੇ। ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕਾਂ ਦੇ ਨਾਲ ਹੈ, ਜਿਵੇਂ ਕਹਿਣਗੇ ਅਸੀਂ ਉਵੇਂ ਕਰਾਂਗੇ।
ਇਹ ਕਹਿੰਦੇ ਸੀਗੇ, ਕਹਿੰਦੇ ਜਿਹੜਾ ਕੋਈ ਪੁਲ ਬਣੂ ਜਾਂ ਕੋਈ ਇਮਾਰਤ ਬਣੂ, ਉਹਦਾ ਲੇਬਰ ਜਾਂ ਮਿਸਤਰੀ ਉਦਘਾਟਨ ਕਰੂ।
ਇਹਨਾਂ ਨੇ 1000 ਰੁਪਏ ਬੁੜੀਆਂ ਨੂੰ ਗਾਰੰਟੀ ਦਿੱਤੀ ਸੀ ਵੀ ਮਹੀਨੇ ਦਾ ਦੇਵਾਂਗੇ, ਭੱਤਾ ਦੇਵਾਂਗੇ। ਸਾਰੇ ਨੌਜਵਾਨਾਂ ਨੂੰ ਭੱਤੇ ਦੀ ਗੱਲ ਕਰੀ ਸੀ, ਬਾਹਲੀਆਂ ਗਰੰਟੀਆਂ ਕਰਕੇ ਗਏ ਸੀ। ਦਿੱਲੀ ਤੋਂ ਚੱਲਦਾ ਸੀ, ਬਠਿੰਡੇ ਆ ਕੇ ਗਰੰਟੀ, ਪੰਜਾਬ 'ਚ ਆ ਕੇ ਗਰੰਟੀਆਂ ਕਰਦੇ ਸੀ। ਝੂਠਾਂ ਦੀ ਸਰਕਾਰ ਬਣ ਗਈ, ਝੂਠਾਂ ਦੇ ਇਹਨਾਂ ਨੇ ਫੰਡ, ਝੂਠੀਆਂ ਗਰੰਟੀਆਂ ਦਿੱਤੀਆਂ ਇਹਨਾਂ ਨੇ। ਹਰੇਕ ਪੱਖ ਤੋਂ ਇਹ ਫੇਲ ਹੋ ਚੁੱਕੇ ਆ, ਸਿਰਫ ਸਿਵਾਏ ਗੱਲਾਂ ਤੋਂ। ਗੱਲਾਂ ਜ਼ਰੂਰ ਆਉਂਦੀਆਂ ਇਹਨਾਂ ਨੂੰ ਕਰਨੀਆਂ। ਜੇ ਗੱਲਾਂ ਨਾਲ ਗਾਹਾਂ ਸਰਕਾਰਾਂ ਬਣਦੀਆਂ ਹੋਣ ਤਾਂ ਅੱਜ ਨੂੰ ਕੋਈ ਸਰਕਾਰ ਛੱਡੇ ਨਾ ਇਹਨਾਂ ਨੂੰ ਲੋਕ। ਆਉਣ ਵਾਲੇ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਹੈ।
ਸਿਕਿਉਰਿਟੀ ਤਾਂ ਨਹੀਂ ਹੈ ਹੁਣ?
ਸਿਕਿਉਰਿਟੀ ਤਾਂ ਹੈ ਹੀ ਨਹੀਂ। ਮੁੱਖ ਮੰਤਰੀ ਨਾਲ 11-1200 ਬੰਦੇ ਦੀ ਟੀਮ ਹੈ, ਉਹ ਵੈਸੀ ਹੈ, ਉਹਨਾਂ ਨੂੰ ਡਰ ਤਾਂ ਕੋਈ ਹੈ ਹੀ ਨਹੀਂ ਨਾ। ਬਠਿੰਡੇ ਦੇ ਵਿੱਚ ਵੋਟਾਂ ਪੈਣਗੀਆਂ ਕਾਰਪੋਰੇਸ਼ਨ ਦੀਆਂ।
ਅੱਜ ਇੱਥੋਂ ਦੇ ਵਿਧਾਇਕ ਕਹਿੰਦੇ ਸੀਗੇ ਵੀ ਅੱਜ ਇਹ ਪੁਲ ਦਾ ਉਦਘਾਟਨ
ਉਦਘਾਟਨ ਮੈਸੇਜ ਆਇਆ ਹੋਇਆ।
ਇਹਦਾ ਅਸੀਂ ਕੱਲ ਦਾ ਸਾਡੇ ਲੋਕਾਂ ਨੇ ਇਕੱਠੇ ਹੋ ਕੇ ਇੱਥੋਂ ਦਾ ਜਿਹੜਾ ਸੀਗਾ ਪ੍ਰੋਪਗੈਂਡਾ ਜਿਹੜਾ ਇਹਨਾਂ ਨੇ ਕੀਤਾ ਹੈ ਉਦਘਾਟਨ ਦਾ ਅੱਜ 4 ਵਜੇ ਦਾ, ਕੱਲ ਦੇ ਸ਼ਾਮ ਦੇ ਸਾਡੇ ਸੁਖਰਾਜ ਵਰਗੇ ਜੋ ਕਾਰਪੋਰੇਸ਼ਨ ਦੇ ਮੈਂਬਰ ਹੈ, ਇੱਥੋਂ ਲੋਕਾਂ ਨੇ ਚੁਣਿਆ ਹੋਇਆ ਹੈਗਾ। ਹੋਰ ਸਾਡੇ ਰਿੰਕਾ ਜੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਰਕਲ ਪ੍ਰਧਾਨ ਹੈ। ਸਾਡੀ ਸਾਰੀ ਟੀਮ, ਸਾਰੇ ਲੋਕ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹਨਾਂ ਨੇ ਕੱਲ ਦਾ ਇਹ ਰੌਲਾ ਮਤਲਬ ਇਕੱਠੇ ਹੋ ਕੇ ਇਹ ਗੱਲ ਕਰ ਰਹੇ ਸੀਗੇ ਵੀ ਅਸੀਂ ਇਹਦਾ ਉਦਘਾਟਨ ਕਰਾਂਗੇ ਜਾਂ ਅਸੀਂ ਇਹਦਾ ਧਰਨਾ ਦੇਵਾਂਗੇ। ਅੱਜ ਇਹਨਾਂ ਨੇ 4 ਵਜੇ ਧਰਨਾ ਦਿੱਤਾ ਵੀ ਇਹਨੂੰ ਖੋਲਣ ਵਾਸਤੇ। ਅੱਜ ਉਹ ਕਹਿੰਦੇ ਆ, ਮੈਨੂੰ ਇੱਥੇ ਤੋਂ ਪਤਾ ਲੱਗਿਆ ਵੀ 4 ਵਜੇ ਦਾ ਟਾਈਮ ਹੈ, 5 ਵਜੇ ਦਾ, ਪਰ ਇਹਨਾਂ ਦੇ ਕਿਹੜੇ ਟਾਈਮ ਹੈ? 20 ਦਿਨ ਪਹਿਲਾਂ ਕਰ ਦਿੰਦੇ ਜਦੋਂ ਉਦਘਾਟਨ ਕਰਨਾ ਸੀ, 2 ਮਹੀਨੇ ਪਹਿਲਾਂ ਕਰ ਦਿੰਦੇ। ਝੂਠ ਹੈ, ਸਾਰੇ ਲਾਰੇ ਆ ਲੋਕਾਂ ਨੂੰ। ਇਹ ਅੱਜ ਉਡੀਕ ਰਹੇ ਆ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਜਿਹੜਾ ਮਿਸਤਰੀ ਹੈ, ਰਾਜ ਮਿਸਤਰੀ ਹੈ, ਜਿਹੜਾ ਇਹਦਾ ਲੇਬਰ ਵਾਲਾ ਬੰਦਾ ਹੈ, ਉਹ ਇਹਦਾ ਉਦਘਾਟਨ ਕਰੂਗਾ, ਨਾਲ ਦੇ ਨਾਲ ਉਦਘਾਟਨ ਹੋ ਜਾਊਗਾ। ਅੱਜ ਇਹ ਪਤਾ ਨਹੀਂ ਕਿਹਨੂੰ ਉਡੀਕ ਰਿਹਾ 2 ਮਹੀਨਿਆਂ ਤੋਂ, ਪਿਛਲੇ 20 ਦਿਨਾਂ ਤੋਂ, 25 ਦਿਨਾਂ ਤੋਂ ਤਾਂ ਬਿਲਕੁਲ ਹੀ ਕੰਪਲੀਟ ਹੋ ਗਿਆ। 2 ਮਹੀਨੇ ਪਹਿਲਾਂ ਮਾੜੇ ਮਾੜੇ ਕੰਮ ਸੀਗੇ, ਇਹਨਾਂ ਨੂੰ ਉਦਘਾਟਨ ਦਾ ਪੁਲ ਕਰ ਦੇਣਾ। ਪਤਾ ਨਹੀਂ ਕਿਹਦਾ ਇੰਤਜ਼ਾਰ ਕਰ ਰਿਹਾ, ਕੋਈ ਮੁੱਖ ਮੰਤਰੀ ਦਾ ਕਰ ਰਿਹਾ, ਕਿਸੇ ਮੰਤਰੀ ਦਾ ਕਰ ਰਿਹਾ, ਇਹ ਪਤਾ ਲੱਗ ਜੂਗਾ। ਇਹਨਾਂ ਦੀ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ, ਵਾਅਦੇ ਕੀਤੇ ਸੀ, ਉਹਦੇ ਮੁਤਾਬਕ ਇਹ ਰਾਜ ਮਿਸਤਰੀ ਤੋਂ ਕਰਾਉਣਗੇ ਕਿ ਇਹਨਾਂ ਦਾ ਕੋਈ ਮੁੱਖ ਮੰਤਰੀ ਜਾਂ ਮੰਤਰੀ ਆਊਗਾ।
ਭਗਵੰਤ ਮਾਨ ਜੀ ਕਹਿੰਦੇ ਸੀਗੇ, ਕਹਿੰਦੇ ਵੀ ਬਾਦਲ ਸਾਹਿਬ ਨੇ ਤਾਂ ਹਰੇਕ ਚੀਜ਼ ਤੇ ਫੋਟੋ ਲਾਤੀ, ਹੁਣ ਮਾਨ ਸਾਹਿਬ ਦੀ ਤਾਂ ਨਹੀਂ ਕਿਤੇ ਲੱਗੀ।
ਇਹਦਾ ਹੁਣ ਟਾਈਮ ਹੀ ਦੱਸੂ। ਮਾਨ ਸਾਹਿਬ ਦੇ ਤਾਂ ਹਰੇਕ ਅਖਬਾਰ ਚ ਆਉਂਦੀ ਹੈ, ਹਰੇਕ, ਮਤਲਬ ਕਿ ਮੈਨੂੰ ਐਂ ਲੱਗਦਾ ਜਿਹੜੇ ਇਹਨਾਂ ਨੇ ਬਾਹਰੋਂ ਆ ਕੇ ਬੰਦੇ ਕਈ ਸਟੇਟਾਂ ਦੇ ਵਿੱਚ, ਤੁਹਾਨੂੰ ਪਤਾ ਹੈਗਾ, ਜਿਹੜੇ ਕੋਈ ਬਾਥਰੂਮ ਵੀ ਬਹੁਤ ਵੱਡੇ ਪ੍ਰੋਜੈਕਟ ਹੈ ਔਰ ਦੀਵਾਰਾਂ ਕੰਧਾਂ ਕੱਢਣੀ ਵੀ ਬਹੁਤ, ਆਪਣੇ ਇੱਥੇ ਬਾਥਰੂਮਾਂ ਦੇ ਉਦਘਾਟਨ ਐਮਐਲਏ ਕਰੀ ਜਾਂਦੇ ਆ, ਕੀ ਉਹਨਾਂ ਦੇ ਲੈਵਲ ਦੀ ਗੱਲ ਹੈ? ਛੋਟੇ ਛੋਟੇ ਕੰਮਾਂ ਵਾਸਤੇ ਉਦਘਾਟਨ, ਕੋਈ ਬੱਲਬ ਲਾਤਾ ਉਹਦਾ, ਕੋਈ ਟਰਾਂਸਫਾਰਮਰ ਲਾਤਾ ਉਹਦਾ ਉਦਘਾਟਨ। ਇਹ ਤਾਂ ਕਹਿੰਦੇ ਸੀ ਸਾਡੇ ਮਿਸਤਰੀ ਉਦਘਾਟਨ ਕਰਨਗੇ, ਅਸੀਂ ਇਹ ਕਲਚਰ ਖਤਮ ਕਰ ਦਾਂਗੇ ਵੀਆਈਪੀ, ਇਹਦਾ ਉਦੋਂ ਵੀ ਥੱਲੇ ਗਿਰ ਗਏ।
ਹੁਣ ਕਦੋਂ ਤੱਕ ਬੈਠੇ ਹੋ ਤੁਸੀਂ ਇਸ
ਅਸੀਂ ਜਿੰਨਾ ਚਿਰ ਸਾਡੇ ਲੋਕ ਕਹਿਣਗੇ, ਅਸੀਂ ਓਨਾ ਚਿਰ ਬੈਠੇ।
ਦੇਖੋ, ਪਹਿਲਾਂ ਤਾਂ ਧਰਨੇ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਸਾਰੇ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੁਲਤਾਨੀਆ ਪੁਲ ਫਾਈਨਲੀ ਸਾਡੀ ਪਾਰਟੀ ਦੇ ਹਰ ਇੱਕ ਨੁਮਾਇੰਦੇ ਦੀ ਮਿਹਨਤ ਦੇ ਨਾਲ ਕੰਪਲੀਟ ਹੋ ਚੁੱਕਿਆ ਹੈ। ਬੇਨਤੀ ਬਸ ਇੰਨੀ ਕੁ ਹੈਗੀ ਹੈ ਕਿ ਕਈ ਵਾਰੀ ਸੇਫਟੀ ਰੀਜ਼ਨਸ ਕਰਕੇ ਆਪਾਂ ਨੂੰ ਚੈਕਿੰਗ ਵਗੈਰਾ ਕਰਨੀ ਜ਼ਰੂਰੀ ਹੈ। ਦੇਖੋ, ਆਪਾਂ ਹੁਣੇ ਸ਼ੁਰੂ ਕਰ ਦਈਏ, ਕਈ ਵਾਰੀ ਫਿਰ ਕਿਸੇ ਦਾ ਐਕਸੀਡੈਂਟ ਜਾਂ ਫਿਰ ਕੋਈ ਜਾਨੀ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਪਾਂ 2-4 ਦਿਨ ਲੇਟ ਕਰ ਲਈਏ। ਅਸੀਂ ਉਸੇ ਚੀਜ਼ ਦਾ ਮੁਆਇਨਾ ਕਰਨ ਮੈਂ ਤੇ ਡੀਸੀ ਸਾਹਿਬ ਹੁਣੇ ਇੱਥੇ ਪਹੁੰਚੇ ਹਾਂ ਤੇ ਮੇਰੇ ਖਿਆਲ ਨਾਲ ਹੁਣੇ ਇਹ ਹਫਤਾ ਜੋ ਟ੍ਰਾਇਲ ਰਨ ਕੰਪਲੀਟ ਹੋਣ ਤੋਂ ਬਾਅਦ ਪਬਲਿਕ ਵਾਸਤੇ ਕੰਪਲੀਟਲੀ ਓਪਨ ਕਰ ਦਿੱਤਾ ਜਾਊਗਾ ਮੁਲਤਾਨੀਆ ਪੁਲ ਨੂੰ ਤੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ ਜਾਊਗਾ।
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ?
ਮੇਅਰ ਸਾਹਿਬ, ਕੱਲ ਪੱਤਰਕਾਰ ਨੇ ਇੱਕ ਸਵਾਲ ਪੁੱਛਿਆ ਸੀ ਵਿਧਾਇਕ ਐਮਐਲਏ ਸਾਹਿਬ ਤੋਂ ਇਸੀ ਗੱਲ ਵਾਸਤੇ, ਬੱਸ ਆਪਣੇ ਪੁਲ ਬਾਰੇ ਤੇ ਬੱਸ ਸਟੈਂਡ ਬਾਰੇ, ਉਦੋਂ ਵੀ ਇਹਨਾਂ ਦੇ ਜਵਾਬ ਨਹੀਂ।
ਸਰ, ਮੈਂ ਕਿਸੇ ਦਾ ਕੁਝ ਨਹੀਂ ਮੈਂ ਦੱਸ ਸਕਦਾ ਵੀ ਉਹਨਾਂ ਨੇ ਕਿਉਂ ਨਹੀਂ ਕੋਈ ਜਵਾਬ ਦਿੱਤਾ। ਮੈਂ ਆਪਣੀ ਗੱਲ ਤੁਹਾਨੂੰ ਦੱਸ ਸਕਦਾ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਤੇ B&R ਦੀ ਸਾਰੀ ਟੀਮ ਦੇ ਨਾਲ ਮੁਲਤਾਨੀਆ ਪੁਲ ਨੂੰ ਲੈ ਕੇ ਕਾਫੀ ਦੇਰ ਤੋਂ ਮੀਟਿੰਗਸ ਚੱਲ ਰਹੀਆਂ ਕਿ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਬਣਾ ਰਹੇ ਹਾਂ ਤੇ ਜਲਦ ਤੋਂ ਜਲਦ ਇਹਨੂੰ ਲੋਕਾਂ ਨੂੰ ਸਮਰਪਿਤ ਕਰੀਏ।
ਹੁਣ ਟ੍ਰਾਇਲ ਲਈ ਕਦੋਂ ਚਾਲੂ ਕਰ ਦਿੱਤਾ
ਸਰ, ਅੱਜ ਮੈਂ ਖੁਦ ਵੀ ਇੱਥੇ ਦੇਖਣ ਆਇਆ ਪਹਿਲੀ ਵਾਰ ਦੁਬਾਰਾ ਤੋਂ ਬਣਨ ਕੰਪਲੀਟ ਹੋਣ ਤੋਂ ਬਾਅਦ, ਤੇ ਡੀਸੀ ਸਾਹਿਬ ਨਾਲ ਮੇਰੇ ਰਸਤੇ 'ਚ ਵੀ ਇਹੀ ਗੱਲ ਹੋ ਰਹੀ ਸੀਗੀ ਕਿ ਇਹਦੀ ਹੁਣੇ ਪ੍ਰੋਪਰ ਚੈਕਿੰਗ ਕਰਾਂਗੇ ਤੇ ਵਿਦਇਨ ਅ ਵੀਕ, ਹਫਤੇ ਦੇ ਵਿੱਚ ਵਿੱਚ ਮੁਲਤਾਨੀਆ ਪੁਲ ਨੂੰ ਪਬਲਿਕਲੀ ਓਪਨ ਕਰ ਦਾਂਗੇ। ਇਹ ਦੇਖੋ, ਪਬਲਿਕ ਵਾਸਤੇ ਹੀ ਬਣਾਇਆ ਗਿਆ ਤੇ ਅਲਟੀਮੇਟਲੀ ਪਬਲਿਕ ਵਾਸਤੇ ਓਪਨ ਕਰਕੇ ਤੇ ਆਵਾਜਾਈ ਬਹੁਤ ਸੌਖੀ ਹੋ ਜੂਗੀ, ਸਾਰੀ ਜੋ ਮੇਨ ਸਹੂਲਤ ਹੈਗੀ ਹੈ ਪਬਲਿਕ ਨੂੰ, ਉਹ ਮਿਲੂਗੀ।
ਮੇਅਰ ਸਾਹਿਬ, ਟ੍ਰਾਇਲ ਵਿੱਚ ਇੰਨੀ ਦੇਰੀ ਕਿਉਂ? ਲੋਕ ਕਹਿੰਦੇ ਆ ਵੀ ਜਿਹੜਾ ਧਰਨਾ ਕਰ ਰਹੇ ਹੋ, ਕਹਿੰਦੇ ਕਾਫੀ ਦੇਰ ਦਾ ਕੰਪਲੀਟ ਹੋਇਆ, ਟ੍ਰਾਇਲ ਵੀ ਪਹਿਲਾਂ ਕਰ ਦੇਣਾ ਚਾਹੀਦਾ।
ਨਹੀਂ, ਕਈ ਵਾਰੀ ਵਿੱਚ ਕੁਝ ਕਮੀਆਂ ਪੇਸ਼ੀਆਂ ਰਹਿ ਸਕਦੀਆਂ ਨੇ, ਤੇ ਇਹ ਪਾਰਟ ਆਫ the process ਹੈਗਾ ਜੀ, ਆਪਾਂ ਸਾਰੇ ਜਾਣਦੇ ਹੈਗੇ ਤੇ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, ਨਾਲ ਦੀ ਨਾਲ ਸ਼ੁਰੂ ਹੋ।
ਹੁਣ ਧਰਨਾਕਾਰੀ ਹੈ
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ, ਅੱਜ ਨਹੀਂ ਖੋਲ੍ਹਿਆ ਜਾਊਗਾ ਇਹ?
ਨਹੀਂ, ਅੱਜ ਨਹੀਂ, ਅੱਜ ਟਰਾਇਲ ਰਨ ਹੈ।
ਜਿਹੜਾ ਧਰਨਾਕਾਰੀ ਉਹਨਾਂ ਦਾ ਫਿਰ ਕੀ ਕਰਨਾ?
ਤੇ ਮੈਂ ਸਾਰੇ ਧਰਨਾਕਾਰੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਪੁੱਲ ਤੁਹਾਡਾ ਹੀ ਪੁੱਲ ਹੈ, ਕਿਸੇ ਹੋਰ ਦਾ ਪੁੱਲ ਨਹੀਂ, ਬਠਿੰਡਾ ਵਾਸੀਆਂ ਲਈ ਪੁੱਲ ਹੈ ਇਹ।
ਤੇ ਐਮਐਲਏ ਸਾਹਿਬ ਤਾਂ ਉਦਘਾਟਨ ਕਰ ਰਹੇ ਆ।
4 ਵਜੇ ਦਾ ਮੈਸੇਜ ਪਾਇਆ ਮੀਡੀਆ ਨੂੰ।
ਉਹਨਾਂ ਦਾ ਅੱਜ 4 ਵਜੇ ਦਾ ਮੈਸੇਜ ਪਾਇਆ ਵੀ ਉਹਦੇ ਘੱਟ।
ਸਰ, ਮੈਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ। ਮੈਂ ਤੁਹਾਨੂੰ ਫਿਰ ਤੋਂ ਇੱਕੋ ਹੀ ਗੱਲ ਦੁਬਾਰਾ ਦੱਸਣਾ ਚਾਹੂੰਗਾ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਉਹਨੇ ਅੱਜ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਤੇ ਇਹ ਪੁੱਲ ਦਾ ਟਰਾਇਲ ਰਨ ਹੈਗਾ।
ਨਹੀਂ, ਮੈਂ ਆਪਣੇ
ਸਰ, ਕਿੰਨੇ ਟਾਈਮ ਵਾਸਤੇ ਰਹੇਗਾ trial sir?
Within ਅ ਵੀਕ।
ਵਿਧਾਇਕ ਆਣਗੇ?
Within week.
ਤੁਹਾਡੀ ਗੱਲ ਹੋਈ ਹੈ ਕੋਈ ਵਿਧਾਇਕ ਆਣਗੇ?
ਸਰ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਆਪਣੇ ਆਪ ਨੂੰ ਜਾਣਦਾ ਤੇ ਡੀਸੀ ਸਾਹਿਬ ਨੂੰ ਜਾਣਦਾ, ਮੈਨੂੰ ਮੈਂ
ਓਕੇ।
ਕਰਨਾ ਤੇਰੀ ਤਾਰ ਮੂਹਰੇ ਆ ਗਈ।
ਆਹ ਦੇਖੋ, ਆਹ ਕੀ ਪਿੱਛੇ ਤਾਂ ਕਰੋ ਨਾ।
ਲੋਕ ਆਪਦੇ ਬੈੱਡਾਂ ਤੇ ਨਹੀਂ ਸੌਂਦੇ, ਉਹ ਇਸ ਨੂੰ ਮਾਤਮ ਵਜੋਂ ਮਨਾਉਂਦੇ ਆ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਹਫ਼ਤੇ ਇਸ ਦਾ ਅਸੀਂ ਉਦਘਾਟਨ ਇਸ ਕਰਕੇ ਨਹੀਂ ਸੀ ਕਰਨਾ। ਸਾਡਾ ਪੁਲ ਜਿਹੜਾ ਤਿਆਰ ਹੋ ਗਿਆ, ਪਰ ਇਹਦੀ ਟੈਸਟਿੰਗ ਹੁੰਦੀ ਹੈ ਟੈਕਨੀਕਲੀ। ਅੱਜ ਅਸੀਂ ਟੈਕਨੀਕਲੀ ਟੈਸਟਿੰਗ ਦੇ ਤੌਰ ਤੇ ਨਹੀਂ ਚਾਲੂ ਕੀਤਾ। ਇਹ 8-10 ਦਿਨ ਟੈਸਟਿੰਗ ਹੋਏਗੀ। ਅਜੇ ਇਸ ਦੇ ਵਿੱਚ ਕੁਝ ਕੰਮ ਰਹਿੰਦਾ, ਜਿਵੇਂ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ। ਥੋੜ੍ਹਾ ਬਹੁਤਾ ਟੈਸਟਿੰਗ ਦੇ ਵਿੱਚ ਜਿੱਥੇ ਕਿਤੇ ਟੈਕਨੀਕਲ ਬੰਦਿਆਂ ਨੂੰ ਡਿਫੀਕਲਟੀ ਆਏਗੀ, ਉਹ ਉਸ ਨੂੰ ਦਰੁਸਤ ਕਰਨਗੇ।
ਵੱਡੀਆਂ ਛੋਟੀਆਂ ਸਾਰੀਆਂ ਗੱਡੀ ਚੱਲਣੀਆਂ ਹੋਣਗੀਆਂ ਟੈਸਟਿੰਗ?
ਹਾਂ ਜੀ, ਵਧੀਆ। ਲੋਕਾਂ ਦੀ ਸਹੂਲਤ ਵਾਸਤੇ ਅੱਜ ਅਸੀਂ ਚਾਲੂ ਕਰਨਾ ਟੈਸਟਿੰਗ ਵਾਸਤੇ, ਕਿਉਂਕਿ ਇਹਦੀ ਟੈਸਟਿੰਗ ਹੋਣੀ ਹੈ, ਨਾ ਕਿ ਚਾਲੂ ਹੋਣੀ ਇਹਦਾ।
ਪਰ
ਸਰ,
ਜਿਹੜਾ
ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਚਾਲੂ ਕਰਨਾ ਹੈ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਰਸਤਾ ਖੋਲਤਾ, ਉਹਦੇ ਬਾਰੇ ਕੀ ਕਹਿ ਰਹੇ ਹੋ?
ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਕਿਉਂਕਿ ਅੱਜ ਸਾਡਾ ਤਾਂ ਕੱਲ੍ਹ ਦਾ ਪ੍ਰੋਗਰਾਮ ਆਲਰੇਡੀ ਅੱਜ 4 ਵਜੇ ਰੱਖਿਆ ਗਿਆ ਸੀ ਤੇ ਮੈਂ ਇਹਨਾਂ ਗੱਲਾਂ ਦੇ ਵਿੱਚ ਬਹੁਤਾ ਵਾਦ ਵਿਵਾਦ ਵਿੱਚ ਪੈਂਦਾ ਨਹੀਂ ਹੁੰਦਾ। ਉਹ ਉਹਨਾਂ ਨੂੰ ਪਤਾ ਹੋਵੇਗਾ।
ਉਹ ਕਹਿੰਦੇ ਜੀ ਧਰਨਾਕਾਰੀ ਕਹਿੰਦੇ ਵੀ ਜਦੋਂ ਦਾ ਅਸੀਂ ਕੱਲ ਦਾ ਰੌਲਾ ਪਾ ਰਹੇ ਹਾਂ, ਉਸ ਤੋਂ ਬਾਅਦ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ।
ਉਹਨਾਂ ਦੀ ਖੁਸ਼ੀ ਵਾਸਤੇ ਬਹੁਤ ਵਧੀਆ ਗੱਲ ਹੈ ਇਹ, ਉਹਨਾਂ ਦਾ ਮਨ ਖੁਸ਼ ਹੋ ਜਾਏਗਾ। ਮੈਂ ਤਾਂ ਅੱਜ ਤੋਂ ਪਹਿਲਾਂ ਤਕਰੀਬਨ ਮੇਰਾ ਖਿਆਲ ਹੈ ਵੀ 8-7 ਵਾਰੀ ਲਾਈਵ ਇਹ ਪੁਲ ਜਿਹੜਾ ਹੈਗਾ ਇਸ ਦਿਨ ਨੂੰ ਤਿਆਰ ਹੋ ਜਾਏਗਾ। ਇਹ ਤਾਂ
ਸਰ, ਟ੍ਰਾਇਲ ਦਾ ਮਤਲਬ ਸਵੇਰੇ ਸ਼ਾਮ ਦੋਨੋਂ ਟਾਈਮ ਖੁੱਲੇਗਾ?
ਨਹੀਂ, ਲਗਾਤਾਰ ਹੀ ਖੁੱਲ੍ਹਾ।
ਫੁੱਲ ਚੱਲੂਗਾ, ਫੁੱਲ ਚੱਲੂਗਾ।
ਹਾਂ, ਟ੍ਰਾਇਲ ਲਗਾਤਾਰ ਹੀ।
ਸਰ, ਜਦੋਂ ਲਾਈਟਿੰਗ ਦਾ ਕੰਮ ਕਦੋਂ ਤੱਕ ਹੋ ਜਾਏਗਾ?
ਸਾਨੂੰ ਸਭ ਤੋਂ ਵੱਡੀ ਗੱਲ ਹੈ, ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਕੋਈ ਇਸ ਤਰ੍ਹਾਂ ਦਾ ਉਦਘਾਟਨ ਨਹੀਂ ਕਰਨਾ ਚਾਹੀਦਾ। ਇਹ ਟੋਟਲ ਪੰਜਾਬ ਦੇ ਲੋਕ ਇਸ ਨੂੰ ਬੁਰਾ ਮੰਨਦੇ। ਠੀਕ। ਇਸ ਕਰਕੇ ਅਸੀਂ ਇਸ ਨੂੰ ਨਹੀਂ ਸੀ ਕਰਨਾ, ਅਸੀਂ ਚਾਲੂ ਕਰਨਾ ਸੀ ਲੋਕਾਂ ਦੀ ਸਹੂਲਤ ਵਾਸਤੇ, ਉਹ ਅਸੀਂ ਚਾਲੂ ਕਰਤਾ ਹੈ। ਔਰ ਨਾਲ ਇਹਦਾ ਜਿਹੜਾ ਕੋਈ ਟੈਕਨੀਕਲ ਬੰਦੇ ਇਸ ਨੂੰ ਦੇਖ ਲੈਣਗੇ, ਜੇ ਇਹਦੇ ਕੋਈ ਡਿਫੀਕਲਟੀ ਹੋਏਗੀ।
ਇੱਕ ਐਮਐਲਏ ਸਾਹਿਬ, ਜਦੋਂ ਇੱਥੋਂ ਅਸੀਂ ਯੂ ਟਰਨ ਲੈਂਦੇ ਹਾਂ ਤੇ ਇੱਕ ਛੋਟਾ ਜਿਹਾ ਖੰਭਾ ਇਹਦੇ ਸੈਂਟਰ 'ਚ ਆਉਂਦਾ ਹੈ, ਜਦੋਂ ਅਸੀਂ ਠੰਡੀ ਸੜਕ ਨੂੰ ਮੁੜਦੇ ਹਾਂ, ਉਹਦੇ ਨਾਲ ਕਾਫੀ ਐਕਸੀਡੈਂਟ ਹੋ ਰਹੇ ਨੇ। ਸਿਰਫ 3 ਸਾਢੇ ਫੁੱਟ ਦਾ ਸੜਕ ਦੇ ਵਿਚਾਲੇ ਹੈ।
ਕੋਈ ਨਹੀਂ ਜੀ, ਤੁਸੀਂ ਧਿਆਨ 'ਚ ਲਿਆਂਦਾ, ਇਹ ਮੈਂ ਜਿਹੜੇ ਐਕਸੀਨ PWD ਹੈ ਉਹਨਾਂ ਨੂੰ ਕਹਿੰਦੇ ਉਹ ਚੈੱਕ ਕਰਨਗੇ, ਅਗਰ ਉਹਨੂੰ ਰਿਮੂਵ ਕਰਨ ਵਾਲੀ ਗੱਲ ਹੋਈ ਹੈ ਤਾਂ ਸ਼ਿਫਟ ਕਰਕੇ ਉਸ ਤੋਂ
ਸਰ, ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈਗਾ ਕਿ ਸਿਰਫ ਮੁੱਖ ਮੰਤਰੀ ਸਾਹਿਬ ਦਾ ਟਾਈਮ ਨਹੀਂ ਮਿਲ ਰਿਹਾ, ਉਹਦੇ ਕਰਕੇ ਦੇਰੀ ਕੀਤੀ ਗਈ ਹੈ।
ਨਹੀਂ, ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜੇ ਤੇ ਇਕੱਲੇ ਬਠਿੰਡੇ ਨਹੀਂ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਉਦਘਾਟਨ ਨਹੀਂ ਕਰਨਾ ਔਰ ਨਾ ਹੀ ਅਸੀਂ ਕਰ ਰਹੇ ਹਾਂ। ਇਹ ਤਾਂ ਲੋਕਾਂ ਦੀ ਸਹੂਲਤ ਵਾਸਤੇ ਕਿ ਇੱਕ ਤਾਂ ਲੋਕਾਂ ਦੀ ਸਹੂਲਤ ਵਾਸਤੇ ਖੁੱਲ ਜਾਏਗਾ, ਦੂਜਾ ਜਿਹੜੀ ਹੈ ਟੈਸਟਿੰਗ ਹੋ ਜਾਏਗੀ, ਟ੍ਰਾਇਲ ਹੋ ਜਾਏਗਾ, ਉਹ ਟ੍ਰਾਇਲ ਵਾਸਤੇ।
ਆਵਾਜਾਈ ਤਾਂ ਹੋਈ ਜਾਣੀ, ਆਵਾਜਾਈ ਤਾਂ ਸ਼ੁਰੂ ਹੋਈ ਜਾਣੀ।
ਅੱਜ ਸਰ, ਅੱਜ ਸ਼ੁਰੂ ਕਰ।